ਹਾਂਜੀ, ਸਤਿ ਸ਼੍ਰੀ ਅਕਾਲ ਜੀ। Sohi Property ਚੈਨਲ ਤੇ ਆਏ ਸਾਰੇ ਹੀ ਵੀਰਾਂ ਦਾ ਸਵਾਗਤ ਕਰਦੇ ਹਾਂ। ਅੱਜ ਤੁਹਾਡੇ ਲਈ ਜੋ ਜ਼ਮੀਨ ਲੈ ਕੇ ਆਏ ਹਾਂ, ਇੱਥੇ ਆਪਣੇ ਕੋਲ ਚਾਰ ਵਿੱਘੇ ਦੇ ਤਿੰਨ ਕਿੱਲੇ ਜ਼ਮੀਨ ਵਿਕਾਊ ਆਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਲੋਕੇਸ਼ਨ ਬਾਰੇ ਸਮਝਾ ਦਿੰਦੇ ਹਾਂ। ਜੋ ਰੋਡ ਸ਼ੰਭੂ ਬਾਰਡਰ ਤੋਂ ਪਟਿਆਲੇ ਨੂੰ ਜਾਂਦਾ ਹੈ, ਘਨੌਰ ਨੂੰ ਜਾਂਦਾ ਹੈ, ਉਸ ਰੋਡ 'ਤੇ ਜ਼ਮੀਨ ਦਾ ਫਰੰਟ ਲੱਗ ਜਾਂਦਾ ਹੈ। ਜੋ ਮਰਦਾਪੁਰ ਧਨਾਰਸੀ industrial area ਹੈ, ਉਹਦੇ ਨੇੜੇ ਤੁਹਾਨੂੰ ਇਹ ਜ਼ਮੀਨ ਦੀ ਲੋਕੇਸ਼ਨ ਪੈ ਜਾਊਗੀ। ਇੱਥੇ ਆਪਣੇ ਕੋਲ ਚਾਰ ਵਿੱਘੇ ਦੇ ਤਿੰਨ ਕਿੱਲੇ ਵੀ ਜ਼ਮੀਨ ਵਿਕਾਊ ਆਈ ਹੈ। ਬਿਲਕੁਲ ਚੌਰਸ ਜ਼ਮੀਨ ਹੈ। ਇੱਕ ਕਿੱਲੇ ਤੋਂ ਪਲੱਸ ਇਸ ਮੇਨ ਰੋਡ ਦੇ ਫਰੰਟ ਹੈ ਜ਼ਮੀਨ ਦਾ। ਜੇ ਵਿੱਘਿਆਂ 'ਚ ਗੱਲ ਕਰੀਏ, ਬਾਰਾਂ ਵਿੱਘੇ ਜ਼ਮੀਨ ਹੈ ਜੀ ਇੱਥੇ। ਜੋ ਆ ਕੱਚਾ ਰਸਤਾ ਹੈ ਜੀ, ਇਹ ਤੋਂ ਸੱਜੇ ਹੱਥ ਵਾਲੀ ਜ਼ਮੀਨ ਹੈ। ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ, ਬਿਲਕੁਲ ਚੌਰਸ ਜ਼ਮੀਨ ਹੈ। ਮਰਦਾਪੁਰ ਧਨਾਰਸੀ industrial area ਦੇ ਨੇੜੇ ਤੁਹਾਨੂੰ ਜ਼ਮੀਨ ਪੈ ਜਾਂਦੀ ਹੈ। ਮੇਨ ਰੋਡ ਦਾ ਫਰੰਟ ਹੈ। ਇਹ ਜ਼ਮੀਨ ਦੀ ਲੋਕੇਸ਼ਨ ਤੁਹਾਨੂੰ ਕ੍ਰੇਮਿਕਾ ਫੈਕਟਰੀ, ਜੋ ਕਿ ਬਿਸਕੁਟ ਫੈਕਟਰੀ ਹੈ, ਉਹਦੇ ਨੇੜੇ ਤੁਹਾਨੂੰ ਪੈ ਜਾਊਗੀ। ਇਸ ਜ਼ਮੀਨ ਤੋਂ ਖੱਬੇ ਹੱਥ 'ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ, ਆਹ ਫੈਕਟਰੀ ਲੱਗੀ ਹੋਈ ਹੈ। ਜੇਕਰ ਕਿਸੇ ਨੇ ਆਪਣਾ ਕੰਮ ਕਾਰ ਖੋਲ੍ਹਣਾ ਹੋਵੇ, ਕੋਈ ਫੈਕਟਰੀ ਬਣਾਉਣੀ ਹੋਵੇ, ਉਹਨਾਂ ਲਈ ਇਹ ਬਹੁਤ ਹੀ ਵਧੀਆ ਟਿਕਾਣਾ ਹੈ। ਤੁਹਾਡੀ ਟਰਾਂਸਪੋਰਟ ਵਾਸਤੇ ਖੁੱਲ੍ਹੀ ਡੁੱਲੀ ਰੋਡ ਹੈ, ਬਹੁਤ ਚੌੜੀ ਰੋਡ ਹੈ। ਠੀਕ ਹੈ ਜੀ। ਜੋ ਰਾਜਪੁਰੇ ਤੋਂ ਅੰਬਾਲੇ ਨੂੰ ਰੋਡ ਗਿਆ ਹੈ, ਉਸ ਰੋਡ ਤੋਂ, ਮੇਨ ਹਾਈਵੇ ਤੋਂ, ਨੈਸ਼ਨਲ ਹਾਈਵੇ ਤੋਂ ਸੱਤ ਤੋਂ ਸਾਢੇ ਸੱਤ ਕਿਲੋਮੀਟਰ ਤੁਹਾਨੂੰ ਇਹ ਜ਼ਮੀਨ ਅੰਦਰ ਪੈ ਜਾਊਗੀ। ਠੀਕ ਹੈ ਜੀ। ਆਹ ਰੋਡ ਹੈ ਜੀ ਚੌੜਾ, ਲੇਬਰ ਦੀ ਇੱਥੇ ਕੋਈ ਘਾਟ ਨਹੀਂ ਹੈਗੀ। ਪ੍ਰਵਾਸੀ ਅਤੇ ਲੋਕਲ ਲੇਬਰ ਇੱਥੇ ਬਹੁਤ ਰਹਿੰਦੀ ਹੈ। ਜੇਕਰ ਕੋਈ ਵੀ ਇੱਥੇ ਆਪਣਾ ਕੰਮ ਕਾਰ ਖੋਲ੍ਹਣਾ ਚਾਹੁੰਦਾ ਹੈ, ਕੋਈ ਇੰਡਸਟਰੀ ਲਗਾਉਣਾ ਚਾਹੁੰਦਾ ਹੈ, ਉਹਨਾਂ ਲਈ ਬਹੁਤ ਹੀ ਵਧੀਆ ਸਾਈਟ ਹੈ। ਤਕਸੀਮ ਜ਼ਮੀਨ ਹੈ ਜੀ ਇਹ ਬਿਲਕੁਲ। ਠੀਕ ਹੈ ਜੀ। ਇੱਕ ਵਾਰ ਦੁਬਾਰਾ ਤੋਂ ਰਿਪੀਟ ਕਰ ਦਿੰਦੇ ਹਾਂ। ਇੱਥੇ ਆਪਣੇ ਕੋਲ ਬਾਰਾਂ ਵਿੱਘੇ ਜ਼ਮੀਨ ਹੈ, ਚੌਰਸ ਜ਼ਮੀਨ ਹੈ ਪੂਰੀ, ਮੇਨ ਰੋਡ ਦਾ ਫਰੰਟ ਹੈ। ਤੁਹਾਡੀ ਹੈਵੀ ਟ੍ਰੈਫਿਕ ਲਈ, ਅਠਾਰਾਂ ਚੱਕੇ ਘੋੜਿਆਂ ਲਈ ਬਹੁਤ ਹੀ ਖੁੱਲ੍ਹੀ ਡੁੱਲੀ ਰੋਡ ਹੈ ਜੀ ਇਹ। ਮਰਦਾਪੁਰ ਧਨਾਰਸੀ industrial area ਦੇ ਨੇੜੇ ਤੁਹਾਨੂੰ ਜ਼ਮੀਨ ਪੈ ਜਾਊਗੀ। ਰਾਜਪੁਰੇ ਤੋਂ ਪੰਦਰਾਂ ਤੋਂ ਅਠਾਰਾਂ ਕਿਲੋਮੀਟਰ ਦੀ ਦੂਰੀ 'ਤੇ ਪੈ ਜਾਊਗੀ। ਜੋ ਰਾਜਪੁਰੇ ਤੋਂ ਅੰਬਾਲੇ ਨੂੰ ਮੇਨ ਰੋਡ ਗਿਆ ਹੈ, ਉਸ ਤੋਂ ਸੱਤ ਕਿਲੋਮੀਟਰ ਦੀ ਦੂਰੀ 'ਤੇ ਪੈ ਜਾਊਗੀ। ਜੇਕਰ ਕਿਸੇ ਵੀਰ ਨੇ ਇਸ ਜ਼ਮੀਨ ਬਾਰੇ ਹੋਰ ਇਨਫੋਰਮੇਸ਼ਨ ਲੈਣੀ ਹੋਵੇ, ਸਕਰੀਨ 'ਤੇ ਸਾਡਾ ਨੰਬਰ ਚੱਲ ਰਿਹਾ ਹੈ, ਉਹ ਸਾਨੂੰ ਸੰਪਰਕ ਕਰ ਸਕਦੇ ਨੇ।